विधानसभा ਹਲਕਾ ਟੇਰਾ ਪਾਪਾ ਨਾਨਕ 3 ਪਿੰਡੇ ਪਿੰਡ ਰੱਤਾ ਦੀ ਮਜੂਤਾ ਪੰਚਾਇਤ ਅਤੇ ਪਿੰਡ ਦੇ ਕੁਝ ਮੋਤਵਾਲ ਆਗੂਆਂ ਵੱਲੋਂ ਆਪਣੇ ਪਿੰਡ ਦੇ ਆਪ ਆਗੂ ਉੱਪਰ ਪਿੰਡ ਵਿੱਚ ਚੱਲ ਰਹੀ ਵਿਕਾਸ ਕਾਰਜਾਂ ਦੇ ਕਮਾਉਂ ਤੇ ਕਥਿਤ ਤੌਰ ਤੇ ਦੋਸ਼ ਲਗਾਏ ਹਨ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਮਲਕੀਤ ਸਿੰਘ ਅਤੇ ਬੀਜੇਪੀ ਆਗੂ ਨਰਮਨ ਸਿੰਘ ਰੱਤਾ ਨੇ ਦੱਸਿਆ ਕਿ ਬਰਸਾਤੀ ਜਿਨ੍ਹਾਂ ਤੋਂ ਪਹਿਲਾਂ ਹੀ ਪਿੰਡ ਦੇ ਛੱਪੜ ਵਿੱਚ ਖਲਾਈ ਦਾ ਕੰਮ ਚੱਲ ਰਿਹਾ ਸੀ ਪਰ ਪਿੰਡ ਦੇ ਆਪ ਆਗੂ ਵੱਲੋਂ ਸਿਆਸੀ ਦਬਾਅ ਤੇ ਇਸ ਕੰਮ ਨੂੰ ਰੁਕਵਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਪੰਚਾਇਤੀ ਚੋਣਾਂ ਦੌਰਾਨ ਇਸ ਆਪ ਆਗੂ ਦੀ ਕਰਾਰੀ ਹਾਰ ਹੋਈ ਸੀ। ਇਸ ਕਰਕੇ ਹੁਣ ਇਹ ਸਿਆਸੀ ਕਿੜ ਕਟਣ ਲਈ ਮੌਜੂਦਾ ਪੰਚਾਇਤ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਵਿੱਚ ਵਿਗੜਨ ਪਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਬੰਦੀ ਪੀਡੀਪੀਓ ਡੇਰਾ ਪਾਪਾ ਨਾਨਕੂ ਸੂਚਿਤ ਕੀਤਾ ਗਿਆ ਪਰ ਉਹ ਵੀ ਸਿਆਸੀ ਦਬਾਅ ਹੋਣ ਕਾਰਨ ਖੁੱਲ ਕੇ ਪਿੰਡ ਦੀ ਪੰਚਾਇਤ ਦਾ ਸਾਥ ਨਹੀਂ ਦੇ ਰਹੇ। ਇਸ ਮੌਕੇ ਮੁੰਨਾ ਹਲਕਾ ਬਧਾਈ ਗੁਰਦੀਪ ਸਿੰਘ ਰੰਦਾਵਾ ਨੂੰ ਅਪੀਲ ਕੀਤੀ ਕਿ ਬਿਨਾ ਭੇੜਪਾਪ ਇਸ ਪਿੰਡ ਦੇ ਰੁਕੇ ਹੋਏ ਵਿਕਾਸ ਕਾਰਜ ਨੂੰ ਜਲਦੀ ਤੋਂ ਜਲਦੀ ਚਾਲੂ ਕਰਵਾਇਆ ਜਾਵੇ ਤਾਂ ਕਿ ਪ੍ਰਸਾਤੀ ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਛੱਪੜ ਦੀ ਸਪਾਈ ਹੋ ਸਕੇ ਉਹਨਾਂ ਕਿਹਾ ਕਿ ਅਗਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਸਾਡੇ ਵੱਲੋਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾ ਕੇ ਇਨਸਾਫ ਲਿਆ ਜਾਵੇਗਾ ਇਸ ਬੰਦੀ ਜਦੋਂ ਪੱਤਰਕਾਰਾਂ ਵੱਲੋਂ ਆਪ ਆਗੂ ਕੁਲਦੀਪ ਸਿੰਘ ਰੱਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਇਸ ਮਾਮਲੇ ਵਿੱਚ ਉਹਨਾਂ ਦਾ ਕੋਈ ਵੀ ਲੈਣ-ਦੇਣ ਨਹੀਂ ਹੈ ਉਹਨਾਂ ਕਹਿੰਦੇ ਕਿ ਸਾਡੇ ਪਿੰਡ ਦੇ ਕੁਝ ਸ਼ਰਾਬੀ ਅੰਸਰਾਂ ਵੱਲੋਂ ਜਾਣ-ਬੁੱਝ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਧਰ ਕੁਝ ਮਨਰੇਗਾ ਕਾਮਾਂ ਵੱਲੋਂ ਵੀ ਸਰਕਾਰ ਉੱਪਰ ਸਵਾਲ ਚਿੰਨ੍ਹ ਖੜੇ ਕੀਤੇ ਜਾ ਰਹੇ ਹਨ ਉਹ ਬੀਤੇ ਦਿਨ ਤੋਂ ਪਿੰਡ ਵਿੱਚ ਮਨਰੇਗਾ ਅਧੀਨ ਕੰਮ ਕਰ ਰਹੀਆਂ ਹਨ ਪਰ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਨਹੀਂ ਪੈ ਰਹੇ ਉਹਨਾਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿ ਆ ਜੇਕਰ ਜਲਦੀ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਨਾ ਆਏ ਤਾਂ ਆਉਣ ਵਾਲੇ ਦਿਨਾਂ ਵਿੱਚ ਉਹ ਬੀਡੀਪੀਓ ਦੇਰਾ ਬਾਬਾ ਨਾਨਕ ਅੱਗੇ ਤਰ੍ਹਾਂ ਦੇ ਦੀ ਮਜਬੂਰ ਹੋਣਗੇ ਇਸ ਬੰਨੀ ਜਦੋਂ ਪੱਤਰਕਾਰਾਂ ਵੱਲੋਂ ਬੀਡੀਪੀਓ ਦੇਰਾ ਬਾਬਾ ਨਾਨਕ ਅਮਨਦੀਪ ਕੌਰ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਮੇਰੇ ਧਿਆਨ ਵਿੱਚ ਆਇਆ ਹੈ ਤੇ ਜਲਦੀ ਹੀ ਸਾਡੇ ਕੋ ਸਾਡੇ ਵੱਲੋਂ ਮੌਕਾ ਦੇਖਣ ਉਪਰੰਤ ਇਸ ਰੁਕੇ ਹੋਏ ਵਿਕਾਸ ਕਾਰਜ ਨੂੰ ਜਲਦੀ ਚਾਲੂ ਕਰਵਾਇਆ ਜਾਏਗਾ ਆਉ ਦੇਦਿਆਂ ਗੁੱਛਰ ਕਮਾਦੀ ਵਿਸ਼ੇਸ਼ ਰਿਪੋਰਟ ਪਬਲਿਕ ਕਲਚਰ ਨਿਊਜ਼ ਚੈਨਲ ਡੇਰਾ ਬਾਬਾ ਨਾਨਕ ਮੈਂ ਸਰਪੰਚ ਮਲਕੀਤ ਸਿੰਘ ਆ ਮੇਰੇ ਮੈਂਬਰਸ ਸਾਰੇ ਇੱਥੇ ਮੌਜੂਦ ਆ ਅਸੀਂ ਸਾਰਿਆਂ ਨੇ ਪੰਚਾਇਤ ਨੇ ਮਸ਼ੀਨ ਡਾਈ ਸੀ ਛੇ ਸਾਡੇ ਮੈਂਬਰ ਸੱਤ ਮੈਂਬਰੀ ਕਮੇਟੀ ਸੀ ਅਸੀਂ ਜਿੱਤੇ ਆ 250 ਵੋਟ ਤੇ ਅਸੀਂ ਇਲੈਕਸ਼ਨ ਜਿੱਤੀ ਆ ਤੇ ਸਿਰਫ ਉਹ ਬੰਦੇ ਦੀ ਮੰਨੀ ਜਾ ਰਹੀ ਹੈ ਜਿਹਨੂੰ ਸਰੋਪਾਪ ਆ ਕੇ ਸਰਪੰਚ ਬਣਾਤਾ ਹੈ ਗਰਦੀਪ ਸਿੰਘ ਨੇ ਤੇ ਉਹ ਨੂੰ ਅਹੀ 250 ਵੋਟ ਤੇ ਹਰਾਇਆ ਵਾ ਤੇ ਕੱਲਾ ਬੰਦਾ ਅੱਜ ਪਿੰਡ ਦੇ ਸਾਡੇ ਕੰਮ ਡੱਕਦਾ ਮੈਂ ਭਗਵੰਤ ਮਾਨ ਨਾਲ ਉਦੋਂ ਦਾ ਤੁਰਿਆ ਵਾਂ ਜਦੋਂ ਦਾ ਭਗਵੰਤ ਮਾਨ ਗੁਰਪ੍ਰਤਾਪ ਦੇ ਨਾਲ ਵੋਟਾਂ 30 ਵੋਟਾਂ ਪੁਆਈਆਂ ਸੀ ਓਵਰ ਟਾਈਮ ਤੇ ਅੱਜ ਮੈਨੂੰ ਝਾੜ ਕੇ ਪਿੱਛੇ ਮਾਰਿਆ ਇਹਨਾਂ ਨੇ ਉਹ ਬੰਦੇ ਨੂੰ ਅੱਗੇ ਲਾਤਾ ਵਾ ਤੇ ਛੱਪੜ ਦਾ ਸਾਡਾ ਕੰਮ ਡੱਕ ਰਹੇ ਨੇ ਤੇ ਬਿਮਾਰੀਆਂ ਵੇਖੋ ਜੀ ਇੱਧਰ ਕਿਦਾਂ ਕੀ ਨਰਕ ਪਿਆ ਵਾ ਸਿਰਫ ਇਹ ਕੰਮ ਚਲਾਇਆ ਤੇ ਮਾਰ ਮਾਰ ਕੇ ਦਾਬੇ ਤੇ ਕਮ ਰੋਗਤਾ ਤੇ ਬਿਮਾਰੀ ਫੈਲਣ ਵਾਲੀ ਆ ਸਾਰਾ ਨਰਕ ਪਿਆ ਜੀ ਛੱਪੜਦਾ ਤੇ ਲੋਕੀ ਨਾ ਜਾਜ ਕਬਜ਼ਾ ਕਰਨ ਦੇ ਆ ਜਿਹੜੇ ਕਬਜ਼ਾ ਕਰਨ ਦੇ ਉਹੀ ਢੱਕਣ ਦੇ ਆ ਵੀ ਇਹ ਛੱਪੜ ਦਾ ਕੰਮ ਨਹੀਂ ਹੋਣ ਦੇਣਾ ਉਹ ਉੱਥੇ ਸਾਰੇ ਵੇਖਿਓ ਜਾ ਕੇ ਕੀ ਉਹ ਛੁੱਟ ਛੁੱਟ ਕੇ ਮਿੱਟੀ ਤੇ ਰੂੜੀਆਂ ਲਾਈਆਂ ਨੇ ਠਾਂਸ ਲਈ ਹੁੰਦੇ ਆ 6 ਕਿੱਲੇ ਸਾਡਾ ਛੱਪੜ ਹੀ 4 ਕਿੱਲੇ ਛੱਪੜ ਰਹਿ ਗਿਆ 2 ਕਿੱਲੇ ਲੋਕ ਕਬਜ਼ਾ ਕਰਕੇ ਵੇਲੀਆਂ ਬਣਾ ਗਏ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਕੋਈ ਸਾਨੂੰ ਕੰਮ ਨਹੀਂ ਕਰਨ ਦੇਣਾ ਸਾਡੇ ਪੰਚਾਇਤ ਵੀ ਪੂਰੀ ਆ ਸਾਰੇ ਮੌਜੂਦ ਆ ਸਾਡੇ ਇੱਥੇ ਮੈਂਬਰ ਪਰ ਸਾਡਾ ਕੰਮ ਨਹੀਂ ਚੱਲਣ ਦੇ ਸਰ ਇਹਦੇ ਸਬੰਧੇ ਵੀਡੀਓ ਪੀ ਉਹਨੂੰ ਤੁਸੀਂ ਕੀਤਾ ਸਰ ਉਹਨਾਂ ਨੂੰ ਕੀਤਾ ਸਰ ਉਹਨਾਂ ਨੂੰ ਫੋਨ ਕਰ ਕਰਕੇ ਤੇ ਡਰਕੀ ਜਾਂਦੇ ਉਹਨਾਂ ਨੂੰ ਦਾਬੇ ਮਾਰਦੇ ਉਹ ਕਹਿੰਦੇ ਸਾਡੇ ਵਸ ਦੀ ਨਹੀਂ ਗੱਲ ਸਾਨੂੰ ਫੋਨ ਕਰਦੇ ਆ ਇਹ ਕੀ ਕਰੀਏ ਹੁਣ ਕੀ ਚਾਹੁੰਦੇ ਤੁਸੀਂ ਮਗਰ ਸਰ ਸਾਡਾ ਕੰਮ ਚਲਾਇਆ ਜਾਏ ਅਸੀਂ ਹਾਈ ਕੋਰਟ ਚ ਜਾ ਰਹੇ ਆ ਅੱਜ ਤੇ ਅਸੀਂ ਕੰਮ ਜਿੱਦਾਂ ਵੀ ਚਲਾਵਾਂਗੇ ਤੇ ਸਾਡੇ ਤੇ ਕੋਈ ਕਾਰਵਾਈ ਹੋਈ ਤੇ ਇਹ ਸਰਕਾਰ ਜ਼ਿੰਮੇਵਾਰ ਨਰਮਦ ਸਿੰਘ ਰਤਾ ਵਰਕਰ ਪਿੰਡ ਦੀ ਸੇਵਾ 'ਚ ਹਾਜ਼ਰ ਸਾਡੇ ਪੰਚਾਇਤ ਦਾ ਇਲੈਕਸ਼ਨ ਹੋਇਆ ਸੀਗਾ ਸਰਦਾਰ ਮਨਜੀਤ ਸਿੰਘ ਸਰਪੰਚ ਬਣੇ ਸੀਗੇ ਪੂਰੀ ਪੰਚਾਇਤ ਸੱਤ ਮੈਂਬਰ ਹੀ ਸਾਡੀ ਜਿਹੜੀ ਹੈ ਪੰਚਾਇਤ ਆ 6 ਮੈਂਬਰ ਜਿਹੜੇ ਇਹਨਾਂ ਦੇ ਨਾਲ ਨੇ 250 ਵੋਟ ਤੇ ਨਗਰ ਨੇ ਇਹਨੂੰ ਸੇਵਾ ਦਿੱਤੀ ਸੀ ਜਤਾਇਆ ਸੀਗਾ ਆਮ ਪਾਰਟੀ ਦਾ ਬੰਦਾ ਸੀ ਸਭ ਤੋਂ ਪਹਿਲਾਂ ਬਸਤਾ ਅਗਰ ਫੜਿਆ ਹੈ ਆਮ ਪਾਰਟੀ ਦਾ ਜਦੋਂ ਨਵੀਂ ਨਵੀਂ ਗੁਰਪ੍ਰਤਾਪ ਸਿੰਘ ਖਾਲਪੋਣੇ ਇਲੈਕਸ਼ਨ ਲੜਿਆ ਉਦੋਂ ਵੀ ਇਸ ਬੰਦੇ ਨੇ ਬਹੁਤ ਏਜੰਟ ਬਣਿਆ ਤੇ ਉਦੋਂ 30 ਵੋਟਾਂ ਨਾਲ ਸਟਾਰਟਿੰਗ ਕੀਤੀ ਬਾਚ ਸਰਦਾਰ ਗਰਦੀਪ ਸਿੰਘ ਜੀ ਆਏ ਐ ਐਮਐਲਏ ਸਾਹਿਬ ਇਹਨਾਂ ਦਾ ਵੀ ਬਸਤਾ ਇਹਨੇ ਫੜਿਆ ਇਲੈਕਸ਼ਨ ਚ ਮਤ ਦਿੱਤੀ ਬਹੁਤ ਜ਼ਿਆਦਾ ਠੋਕ ਕੇ ਕੰਮ ਇਲੈਕਸ਼ਨ ਹੋਇਆ ਉਹ ਜਿਹੜਾ ਇੱਕ ਉਹਨਾਂ ਦਾ ਬੰਦਾ ਰਿਸ਼ਤੇਦਾਰੀ ਆ ਉਹਨੂੰ ਸਰੋਪਾ ਬਣਾ ਪਾ ਗਏ ਸਰਪੰਚ ਕਹਤਾਰੀ ਸਰਪੰਚ ਬਣ ਗਿਆ ਇਲੈਕਸ਼ਨ ਹੋ ਗਈ ਚਲੋ ਇਲੈਕਸ਼ਨ ਚ ਜਿੱਤ ਗਿਆ ਜਦੋਂ ਆਪਾਂ ਜਿੱਤ ਕਰ ਲਈ ਤੇ ਨਗਰ ਵਾਸਤੇ ਸਾਰਾ ਇੱਕ ਹੋ ਜਾਣਾ ਚਾਹੀਦਾ ਆ ਤੇ ਵਿਕਾਸ ਆ ਕਾਲੀਦਾਰ ਰਿਹਾ ਕਾਂਗਰਸ ਰਹੀ ਆ ਤਾਂ ਵੀ ਪਿੰਡ ਦੀ ਡਿਵੈਲਪਮੈਂਟ ਬੜੀ ਹੋਈ ਆ ਬਹੁਤ ਜ਼ਿਆਦਾ ਹੁਣ ਪੈਸੇ ਵੀ ਆ ਗਏ ਆ ਬਹੁਤ ਵੀ ਹੈਗਾ ਆ ਪਰ ਆਪਾਂ ਕੰਮ ਨਹੀਂ ਹੁੰਦੇ ਐਂਡੇ ਪਿੰਡ ਦੇ ਵਿੱਚ ਆ ਹੁਣ ਨਰੇਗਾ ਵਾਲਿਆਂ ਨੇ ਅੱਜ 17 18 ਦਿਨ ਹੋ ਗਏ ਨੇ ਇਹਨਾਂ ਨੂੰ 1 ਰੁਪਈਆ ਨਹੀਂ ਅਜੇ ਤੱਕ ਪਿਆ ਇਹ ਕਿੱਥੇ ਜਨਗਰੀਬ ਆਦਮੀ ਆ ਇਹੋ ਇਹਨਾਂ ਕਮਾਉਣਾ ਇਹੋ ਇਹਨਾਂ ਨੇ ਖਾਣਾ ਕੰਮ ਇਹਨੇ ਸਟਾਰਟ ਕੀਤਾ ਕੋਈ ਵੀ ਕੰਮ ਦੇ ਵਿੱਚ ਚਰਚਣ ਪਾਈ ਗਈ ਪ੍ਰਸ਼ਾਸਨ ਕੋ ਜਾਣਦੇ ਆ ਪ੍ਰਸ਼ਾਸਨ ਕਹਿੰਦੇ ਆ ਅਸੀਂ ਦਬਾ ਥੱਲੇ ਆ ਜੀ ਸਾਨੂੰ ਪ੍ਰੈਸ਼ਰ ਅੰਡਰ ਪ੍ਰੈਸ਼ਰ ਕਰਦੇ ਅਸੀਂ ਕੀ ਕਰੀਏ ਕੌਣ ਕਰ ਰਿਹਾ ਸਰ ਅੰਡਰ ਪ੍ਰੈਸ਼ਰ ਕੌਣ ਕਰ ਰਿਹਾ ਇਹ ਆਮ ਪਾਰਟੀ ਵਾਲੇ ਆਮ ਪਾਰਟੀ ਦੇ ਜਿਹੜੇ ਲੀਡਰ ਨੇ ਸਰਕਾਰ ਆ ਉਹ ਹੀ ਕਰ ਰਹੇ ਨੇ ਹੋਰ ਕੋਈ ਕਰ ਨਹੀਂ ਸਕਦਾ ਇਹਦੇ ਵਿੱਚ ਬਾਕੀ ਇਹ ਜਿਹੜਾ ਛੱਪੜ ਦਾ ਕੰਮ ਚਾਲੂ ਕੀਤਾ ਸੀ ਸਾਡੇ ਪਿੰਡ ਦਾ 6 ਕਿੱਲੇ ਛੱਪੜ ਸੀਗਾ ਤੇ ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਮਹਾ ਡੇਢ ਕਿੱਲਾ ਰਹਿ ਗਿਆ ਆ ਇਸ ਕਰਕੇ ਚਲੋ ਡੇਢ ਕਿੱਲਾ ਹੀ ਰਹਿ ਗਿਆ ਆ ਉਹਦਾ ਪਾਣੀ ਨਿਕਾਸ ਨਿਕਲੇ ਸਾਰਾ ਕੁਝ ਹੋਵੇ ਅਗਰ ਇਹ ਪਾਣੀ ਦੀ ਸਫਾਈ ਜਾਂ ਛੱਪੜ ਦੀ ਨਹੀਂ ਹੁੰਦੀ ਸਾਡੇ ਬਿਮਾਰੀ ਫੈਲਣ ਦਾ ਖਤਰਾ ਪਿੰਡ ਦੇ ਵਿੱਚ ਅੱਧੇ ਘਰਾਂ 'ਚ ਪਾਣੀ ਵੜ ਜਾਂਦਾ ਫਸਲ ਬੜੀ ਮਰਦੀ ਆ ਅਸੀਂ ਇਹ ਇਸ ਕਰਕੇ ਆਨੇ ਆ ਕਿ ਚਲੋ ਜਦੋਂ ਇਲੈਕਸ਼ਨ ਹੋ ਗਿਆ ਤੀਰਾ ਖਤਮ ਹੋਇਆ ਪਾਰਟੀਆਂ ਦੇ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਪੈਸੇ 7.5 ਲੱਖ ਦੀ ਸਾਡੀ ਪੰਚਾਇਤ ਦੀ ਬੋਲੀ ਆ ਅਗਰ ਅਸੀਂ ਉਹੋ ਹੀ ਸੁਵਾਈ ਤੇ ਲਾ ਦਈਏ ਤਾਂ ਬਹੁਤੇ ਸਾਨੂੰ ਪੈਸਾ ਨਾ ਵੀ ਮਿਲੇ ਕੋਈ ਗੱਲ ਨਹੀਂ ਪਰ ਪੈਸਾ ਵੀ ਆਇਆ ਹੋਇਆ ਸਰਕਾਰ ਦਾ ਤੇ ਅਸੀਂ ਇਹ ਭਗਵੰਤ ਸਹਿਬ ਮਾਨ ਨੂੰ ਕਹਿਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਧਿਆਨ ਦਿੱਤਾ ਜਾਵੇ ਵੀ ਕਿਉਂ ਨਹੀਂ ਡਵੈਲਪਮੈਂਟ ਹੋ ਰਹੀ ਪਿੰਡ ਦੀ ਜਾਨ ਦੀ ਪਿੰਡ ਤੁਸੀਂ ਕਹ ਰਹੇ ਵਿਕਾਸ ਹੋ ਰਿਹਾ ਵਿਕਾਸ ਤੇ ਇੱਥੇ ਵਿਕਾਸ ਢੱਕਿਆ ਜਾ ਰਿਹਾ ਹੈ ਕਾਦੇ ਵਾਸਤੇ ਕਿ ਹੋਇਆ ਕਿੰਦਾ ਹੋ ਰਿਹਾ ਆ ਕਦੀ ਨਹੀਂ ਹੋਇਆ ਕਾਂਗਰਸ ਵੀ ਰਹੀ ਆ ਅਕਾਲੀ ਦਲ ਵੀ ਰਿਹਾ ਪਰ ਵਿਕਾਸ ਅਜੇ ਤੱਕ ਕਿਸੇ ਨੇ ਨਾ ਕੰਮ ਨਹੀਂ ਰੋਕਿਆ ਕੰਮ ਚੱਲਦੇ ਰਹੇ ਆ ਪਿੰਡਾਂ ਦੇ ਇਹ ਕੰਮ ਅਗਰ ਰੁਕਦਾ ਆ ਤੇ ਸਾਡੇ ਪਿੰਡ ਦਾ ਨੁਕਸਾਨ ਬਹੁਤ ਆ ਸਾਡੀ ਹੱਥ ਜੋੜ ਕੇ ਐਮਐਲਏ ਸਾਹਿਬ ਸਰਦਾਰ ਗੁਰਦੀਪ ਸਿੰਘ ਨੂੰ ਵੀ ਬੇਨਤੀ ਆ ਸਾਡੇ ਵੱਡੇ ਭਰਾ ਨੇ ਅਈ ਉਹਨਾਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਤੁਸੀਂ ਆਪ ਵੇਖੋ ਇਹਨੂੰ ਇੱਥੇ ਜਾਂਚ ਕਰੋ ਵੀ ਕੀ ਗੱਲ ਆ ਕਿੱਥੇ ਗੜਬੜੀ ਆ ਕੀ ਆ ਪਰ ਇੱਕ ਬੰਦੇ ਦੇ ਕਹਿਣ ਦੇ ਉੱਤੇ ਆਪਾਂ ਸਾਰਾ ਪਿੰਡ ਨੂੰ ਕਰੀਏ ਉਹ ਮਾਰੀ ਗੱਲ ਆ ਗਾਂਵ ਮਿਲੈਕਸ਼ਨ ਆਉਣੇ ਨੇ ਸਾਰਾ ਕੁਝ ਹੋਣਾ ਆ ਪਰ ਅਸੀਂ ਇਹਨ ਇਹਦੀ ਵਿਲਮੈਂਟ ਹੋਵੇ ਇੱਥੇ ਕੰਮ ਹੋਣ ਕੰਮ ਹੋਣ ਵਾਲੇ ਨੇ ਕੰਮ ਹੋਇਆ ਵੀ ਬਹੁਤ ਹੈ ਪਹਿਲੇ ਵੀ ਬਹੁਤ ਆਇਆ ਪਰ ਹੁਣ ਵੀ ਹੈਗੇ ਨੇ ਤੇ ਇਮਾਨਦਾਰ ਇੱਕ ਨਗਰ ਨੇ ਸਰਪੰਚ ਚੁਣਿਆ ਪੰਚਾਇਤ ਦੇ ਨਾਲ ਆ ਹਰ ਨਗਰ ਦਾ ਸਾਥ ਦੇ ਰਿਹਾ ਪਰ ਇੱਕ ਬੰਦੇ ਨੂੰ ਤੇ ਕਹਿੰਦੇ ਆਪਾਂ ਸਾਰੇ ਪਿੰਡ ਨੂੰ ਇੱਕ ਕਿਨਾਰੇ ਕਰ ਦਈਏ ਤੇ ਮੈਂ ਉਹਨੂੰ ਕੋਈ ਚੰਗੀ ਗੱਲ ਨਹੀਂ ਸਮਝਦਾ ਅਸੀਂ ਫਿਰ ਇਹੋ ਹੀ ਮੰਗ ਕਰਾਂਗੇ ਅਸੀਂ ਤੇ ਵੇਖੋ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਸਾਡੇ ਵਾਸਤੇ ਤਾਂ ਸਾਰਾ ਕੁਝ ਹੋ ਨਹੀਂ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਤੁਸੀਂ ਆਪ ਇਹਦੀ ਜਾਂਚ ਵੇਖੋ ਵੀ ਕੀ ਪ੍ਰੋਬਲਮ ਆ ਰਹੀ ਕਿੱਥੇ ਦਿੱਕਤ ਹੈ ਕੀ ਆ ਪ੍ਰਸ਼ਾਸਨ ਕੋ ਜਾਈਦਾ ਪ੍ਰਸ਼ਾਸਨ ਕਹਿੰਦਾ ਅ ਅਸੀਂ ਕੀ ਕਰੀਏ ਸਾਨੂੰ ਅੰਡਰ ਪ੍ਰੈਸ਼ਰ ਆ ਅਸੀਂ ਨਹੀਂ ਕੁਝ ਕਰ ਸਕਦੇ ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਨਹੀਂ ਕਰਦੇ ਆ ਡੀ ਸਾਹਿਬ ਨੂੰ ਕਰਦੇ ਆ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਡੇ ਪਿੰਡ ਦਾ ਵਿਕਾਸ ਜਿਹੜਾ ਹੈ ਲੱਗਦਾ ਕਿ ਚੁਣੀਆਂ ਹੀ ਜਿਹੜੀ ਪੰਚਾਇਤ ਉਹਦੇ ਅਧਿਕਾਰ ਜਿਹੜੇ ਖੋਏ ਜਾ ਰਹੇ ਨੇ ਖੋਏ ਜਾ ਰਿਹਾ ਬਿਲਕੁਲ ਧੱਕਾ ਹੋ ਰਿਹਾ ਜੀ ਪੰਚਾਇਤ ਦੇ ਨਾਲ ਕੋਈ ਵੀ ਕੰਮ ਕਰਨ ਨੂੰ ਪਹਿਲਾਂ ਹੀ ਰੋਕ ਦਿੱਤਾ ਜਾਂਦਾ ਆ ਉਹਦਾਂ ਹੀ ਜੀ ਸੀ ਵੀ ਡਾਈ ਆ ਕਰਕੇ ਇੱਥੇ ਟਰਾਲੀਆਂ ਵੀ ਆ ਗਈਆਂ ਜਦ ਤੱਕ ਪਿੰਡ ਦਾ ਕੰਮ ਰੋਕ ਰੁਕ ਨਹੀਂ ਗਿਆ ਵੀਡੀਓ ਨੂੰ ਇੰਨਾ ਕਾ ਫੋਨ ਗਿਆ ਇੰਨਾ ਕਾ ਫੋਨ ਗਿਆ ਇਹ ਹਾਰ ਕੇ ਵੀਡੀਓ ਨੂੰ ਕਹਿਣਾ ਪਿਆ ਵੀ ਮਾਤਾ ਦੇ ਹੱਥ ਜੁਰਦੇ ਤੁਸੀਂ ਕੰਮ ਜਿਹੜਾ ਬੰਦ ਕਰ ਦੋ ਆ ਨਜਾਇਜ਼ ਕਬਜ਼ਾ ਨਵਾਂ ਨਵਾਂ ਹੋਣ ਲਿਆ ਮੇਰੇ ਬੈਕਸਾਈਡ ਦੇ ਉੱਤੇ ਨਜਾਇਜ਼ ਕਬਜ਼ਾ ਬਿਲਕੁਲ ਮੇਰੀ ਬੈਕਸਾਈਡ ਦੇ ਉੱਤੇ ਹੋ ਰਿਹਾ ਆ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਕੁਝ ਨਹੀਂ ਹੋ ਰਿਹਾ ਅਗਰ ਇਹ ਪਾਣੀ ਦਾ ਨਿਕਾਸ ਨਾ ਹੋਇਆ ਤੇ ਸਾਡੇ ਪਿੰਡ ਦਾ ਬਹੁਤ ਨੁਕਸਾਨ ਆ ਬਿਮਾਰੀ ਵੀ ਫੈਲੇਗੀ ਔਰ ਭਰਾਂ ਚ ਪਾਣੀ ਵੀ ਵੜੇਗਾ ਫਸਲ ਮਾਰੀ ਵੀ ਹੋਏਗੀ ਤੇ ਆਪਾਂ ਇਹਨੂੰ ਹੋਣ ਦੀਏ ਜਿਹੜੀ ਕੋਈ ਦੇਖੋ ਪਾਰਟੀਆਂ ਬਾਲੀਆਂ ਤੋਂ ਉੱਪਰ ਉੱਠ ਕੇ ਜਿਹੜਾ ਕੰਮ ਆ ਡਵੈਲਪਮੈਂਟ ਹੋਣੀ ਚਾਹੀਦੀ ਆ ਪਾਰਟੀ ਪੈਰੀ ਆਪਣੀ ਜਗ੍ਹਾ ਐ ਇਲੈਕਸ਼ਨ ਆਪਣੀ ਜਗ੍ਹਾ ਆ ਤੇ ਵਿਕਾਸ ਕਰਾਉਣਾ ਚਾਹੀਦਾ ਆ ਜੇ ਅੱਜ ਸਰਦਾਰ ਸਾਡੇ ਐਮਐਲਏ ਸਾਡਾ ਭਰਾ ਗੁਰਦੀਪ ਸਿੰਘ ਅਗਰ ਪਿੰਡ ਦੇ ਵਿੱਚ ਵਿਕਾਸ ਨੂੰ ਕਰੰਦੇ ਆ ਤੇ ਸ਼ੈ ਤਾਂ ਹੀ ਸੋਚੀਏ ਗਾਂ ਤੋਂ ਅਸੀਂ ਸ਼ੈ ਦੇ ਕਰੀਏ ਪਈ ਅਸੀਂ ਇਹਨਾਂ ਦੀ ਮਤ ਕਰਨੀ ਆ ਕਿਉਂਕਿ ਇਹਨਾਂ ਨੇ ਕੰਮ ਕਰਾਏ ਨੇ ਪਿੰਡ ਦੇ ਵਿੱਚ ਇਹਨਾਂ ਸਾਥ ਦਿੱਤਾ ਤਾਂ ਸ਼ੈ ਤਾਂ ਹੀ ਸਾਰੇ ਸਾਰਾ ਨਗਰ ਹੀ ਤੁਰ ਪਈਏ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਇਸ ਨੂੰ ਅਸੀਂ ਵੀ ਇੱਕ ਵਰਕਰ ਆ ਪਿੰਡ ਦੇ ਨਿਵਾਸੀ ਆ ਤੇ ਅਸੀਂ ਵੀ ਇਹ ਕੰਮ ਵਰਕਰ ਆ ਬੰਦਿਆਂ ਨੇ ਵੀ ਚਲੋ ਕੰਮ ਹੋਣਾ ਚਾਹੀਦਾ ਸੋਹਣਾ ਕੰਮ ਹੈਗਾ ਹਾਂ ਸਰਪੰਚ ਚ ਕੋਈ ਕਮੀ ਨਹੀਂ ਕਰਦਾ ਫਿਰ ਅਸੀਂ ਕਹੀਏ ਪਰ ਇਸ ਟਾਈਮ ਪ੍ਰਸ਼ਾਸਨ ਰੋਕ ਰਿਹਾ ਇਹਨੂੰ ਕੰਮ ਨੂੰ ਤੇ ਇਹ ਮੜੀ ਗੱਲ ਆ ਅਸੀਂ ਤੁਹਾਡੇ ਅੱਗੇ ਰਿਕਵੈਸਟ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਇਸ ਕੰਮ ਨੂੰ ਜਲਦ ਤੋਂ ਜਲਦ ਚਾਲੂ ਕਰਾਇਆ ਜਾਵੇ ਜਗਦੀਪ ਸਿੰਘ ਕਿਹੜਾ ਪਿੰਡ ਹੈ ਪਿੰਡ ਦਿੱਤਾ ਸਰ ਤੇ ਕੀ ਮਾਮਲਾ ਤਾਂ ਦੋਨੋਂ ਰੇਗੜ ਹੈਗਾ ਸਰ ਮਾਮਲਾ ਸਾਡਾ ਇਹ ਆ ਜਦੋਂ ਆਪਾਂ ਲੀਵਰ ਲੈ ਕੇ ਤੁਰਨੇ ਆ ਨਾ ਘਰੋਂ ਤੇ ਸਾਨੂੰ ਰਾਜ ਲੀਵਰ ਸਾਡੇ ਨੂੰ ਧਮਕੇ ਮਾਰਦੇ ਆ ਵੀ ਤੁਸੀਂ ਚਿੱਟੇ ਇੱਕ ਰਮਾਲ ਲੈ ਕੇ ਤੇ ਫਿਰ ਪੈਸੇ ਕਢਾਣੇ ਆ ਕੌਣ ਧਮਕੇ ਮਾਰਦੇ ਇਹੀ ਪਿੰਡ ਦੀ ਜਿਹੜੇ ਫਾਰਮ ਪਾਰਟੀ ਦੇ ਜੀ ਜੀ ਹਾਂਜੀ ਤੇ ਇਹ ਫੇਰ ਸਾਡੀ ਲੇਬਰ ਜਿਹੜੀ ਹੈ ਪਛਾਣ ਹੁੰਦੀ ਜਾਂਦੀ ਹੈ ਇਹ ਲੇਬਰ ਨੂੰ ਵੀ ਧੋਕੇ ਮਾਰਦੇ ਲੇਬਰ ਆਦੀ ਆ ਜਦੀ ਘੱਟ ਕਰ ਦਿੱਤੀ ਇਹਨਾਂ ਨੇ ਆਹਾ ਕੇ ਵੀ ਨਹੀਂ ਇਹ ਤੁਸੀਂ ਜਾਣਾ ਤੁਹਾਨੂੰ ਪੈਸੇ ਨਹੀਂ ਜੋ ਪੈਣੇ ਤੁਹਾਡੀ ਐਵੇਂ ਮਾਰ ਤੁਹਾਨੂੰ ਗਰੀਬ ਮਾਰ ਕਰਨ ਦੇ ਧੁੱਪੇ ਕਿੰਨੇ ਚਿਰ ਤੋਂ ਜਿਹੜੇ ਨਰੇਗਾ ਜ ਤੁਸੀਂ ਕੰਮ ਕਰ ਰਹੇ ਜੀ ਸਾਰੇ ਅਸੀਂ ਅੱਗੇ ਵੀ 3 ਮਹੀਨੇ ਪਿੱਛੇ ਵੀ ਲਾਏ ਪਿਛਲੇ ਸਾਲ ਚ ਵੀ ਲਾਏ ਹੀ ਇਤਰਾ ਹੀ ਤੇ ਹੁਣ ਅਸੀਂ ਫੇਰ ਅੱਜ 15 ਤਰੀਕ ਤੋਂ ਨਵਾਂ ਸਰਪੰਚ ਸਾਹਿਬ ਨੇ ਪੰਚਾਇਤ ਨੇ ਸ਼ੁਰੂ ਕੀਤਾ ਸਾਡਾ ਕੰਮ ਕੋਈ ਪੈਸਾ ਪਿਆ ਹੁਣ ਤੱਕ ਨਹੀਂ ਸਾਰਾ ਹਜੇ ਕੋਈ ਪੈਸਾ ਨਹੀਂ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਪ੍ਰਸ਼ਾਸਨ ਕੋ ਮੰਗ ਕਰਨੇ ਆ ਵੀ ਸਾਡੀ ਨਿਆਂ ਹੀ ਹੋਵੇ ਸਾਰਾ ਇਹਨਾਂ ਨਾਲ ਨਾਲ ਹਫਤੇ ਦੇ ਹਫਤੇ ਇਦਾਂ ਹੀ ਦੇਣੀ ਮਸਟੋਲ ਮਰਾਵਣ ਤੇ ਸਰਪੰਚ ਸਾਹਿਬ ਨਾਲ ਨਾਲ ਰਲ ਕੇ ਇਹਨਾਂ ਨੂੰ ਪੈਸੇ ਦੇ ਮਿਲਣ ਮਿਹਨਤ ਹੋਏ ਇਹਨਾਂ ਦੀ ਵੀ ਤੂੰ ਪੇਸਾ ਡਾਂਡੇ ਗਰੀਬ ਆ ਈਸੋ ਹੀ ਇਹਨਾਂ ਕਮਾਉਣਾ ਤੇ ਇਹੋ ਹੀ ਇਹਨਾਂ ਰੋਜ਼ ਖਾਣਾ ਹਾਜ਼ਰੀ ਟੱਡੀ ਆਉਣ ਲੈ ਨਹੀਂ ਜਾ ਰਹੀ ਹਾਜ਼ਰੀ ਸਾਡੀ ਸਾਰੀ ਆਉਣ ਲੈ ਨਹੀਂ ਜਾਂਦੀ ਦੋਵੇਂ ਟਾਈਮ ਹਾਜ਼ਰੀ ਹੋਣ ਢੀ ਹੈ ਤੇ ਕੀ ਲੱਗਦਾ ਤੁਹਾਨੂੰ ਪਤਾ ਦੇ ਪੈਸੇ ਕਿਉਂ ਨਹੀਂ ਪੈ ਰਹੇ ਕੀ ਲੱਗਦਾ ਤੁਹਾਨੂੰ ਸਰ ਸਾਨੂੰ ਇਹੋ ਹੀ ਪੈਸਾ ਲੱਗਣ ਡਿਆ ਮਹਿਸੂਸ ਹੋਣ ਡਿਆ ਤੇ ਸਾਡੀ ਰਿਕਵਰੀ ਇਹੋ ਪੈਣ ਡੇ ਆ ਜਿਹੜੀ ਸਾਡੀ ਲੇਬਰ ਵੀ ਹਟਾਉਂਦੇ ਸਾਨੂੰ ਤੇ ਆਪ ਤੇ ਆਂਦੇ ਨਹੀਂ ਸਾਡੀ ਲੇਬਰ ਨੂੰ ਡੱਕਦੇ ਰਾਹ ਵਿੱਚ ਚਿੱਟੇ ਰੰਬਾਲ ਪੁੱਲ ਉਹ ਨਾਲ ਚਿੱਟੇ ਕੱਪੜੇ ਪਾਉਂਦੇ ਫਿਰ ਪੈਸੇ ਕਢਾਉ ਜਾ ਕੇ ਹੋਰ ਸਾਡੀ ਸਰ ਕੋਈ ਮੰਗ ਨਹੀਂ ਸਾਡਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੇ ਮੱਲੋ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਫਿਰ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ ਅਗਲੀ ਸਾਲ ਸਾਡੀ ਇਹ ਹੋਏਗੀ ਵੀਡੀਓ ਦਾ ਪਤਾ ਧਰਨਾ ਸਾਰੀ ਜਿਹੜੀ ਜਿੰਨੀ ਲੇਬਰ ਸਾਡੀ ਜਾਏਗੀ ਉੱਥੇ ਧਰਨਾ ਲਾਏਗੀ ਭਾਵੇਂ ਸਾਨੂੰ ਸਾਰਾ ਦਿਨ ਬਹਿਣਾ ਪਵੇ ਉੱਥੇ ਹਾਂਜੀ ਭਾਜੀ ਅੱਜ ਤੁਹਾਡੇ ਪਿੰਡ ਵਾਸੀਆਂ ਨੇ ਤੁਹਾਡੇ ਉੱਪਰ ਇਲਜ਼ਾਮ ਲਾਇਆ ਰਿਹਾ ਕਿ ਪਿੰਡ ਦੀ ਡਿਵੈਲਪਮ ਸੀਐਸ ਵੀ ਬਹਰੇ ਤੋਂ ਉਹਨੂੰ ਜਿਹੜਾ ਰੁਕਿਆ ਗਿਆ ਕੀ ਕਹਿਣਾ ਚਾਹੁੰਦੇ ਆ ਔਰ ਕੀ ਨਾਮ ਆਪਣਾ ਜੀ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਮੈਂ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਆ ਠੀਕ ਹੈ ਜੀ ਅਸੀਂ ਜਿਹੜਾ ਮੇਰੇ ਤੇ ਇਹ ਇਲਜ਼ਾਮ ਲਾਉਂਦੇ ਆ ਸਰਪੰਚ ਲਾ ਲੋ ਜਾਂ ਹੋਰ ਜਿਹੜੇ ਸਕੂਸ਼ਨਰ ਸ਼ਰਾਰਤੀ ਅੰਸਰ ਆ ਉਹ ਪਿੰਡ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨਦੇ ਆ ਜਿਹਦੇ ਕਰਕੇ ਉਹ ਚਾਹੁੰਦੇ ਆ ਕਿ ਪਿੰਡ ਦੇ ਵਿੱਚ ਕੋਈ ਕੰਮ ਹੋਵੇ ਹੀ ਨਾ ਉਹ ਆਪਣੇ ਤਰੀਕੇ ਨਾਲ ਕੰਮ ਚਲਾਉਣਾ ਅਸੀਂ ਕੌਣ ਹੁੰਨੇ ਆ ਇਹ ਕੰਮ ਆ ਸਾਰਾ ਸਰਪੰਚ ਦਾ ਤੇ ਪ੍ਰਸ਼ਾਸਨ ਦਾ ਉਹ ਆਪਣੇ ਹਿਸਾਬ ਨਾਲ ਚਲਾਉਣਾ ਅਸੀਂ ਕੌਣ ਹੁੰਨੇ ਆ ਇਹ ਜਿਹੜੇ ਹੱਟ ਤੇ ਇਨਚਾਰਜ ਲੱਗਣੇ ਬਿਲਕੁਲ ਹੀ ਬੇਬੁਨਿਆਦ ਤੇ ਝੂਠੇ ਤੇ ਜਿਹੜੀ ਹੈਗੀ ਆ ਵੇਖੋ ਜੀ ਅਸੀਂ ਤਾਂ ਭਗਵੰਤ ਮਾਨ ਸਾਹਿਬ ਦੀ ਸੋਚ ਨਾਲ ਜੁੜੇ ਆ ਭਗਵੰਤ ਮਾਨ ਸਾਹਿਬ ਵੇਖੋ ਕਿੰਨੇ ਨਸ਼ਾ ਵਿਰੋਧੀ ਕੰਮ ਜਿਹੜੀ ਉਹਨਾਂ ਚਲਾਇਆ ਉਹ ਮਹਿੰਮ ਚਲਾਈ ਬੜੇ ਵਧੀਆ ਤਰੀਕੇ ਨਾਲ ਚੱਲਣ ਡਿਆ ਵਾ ਠੀਕ ਹੈ ਨਾ ਗੱਲ ਬਾਕੀ ਅਸੀਂ ਤੇ ਜਿਹੜੇ ਹੱਟ ਤੇ ਕੋਈ ਦਈਆ ਕੋਈ ਸ਼ਨਾਰਤੀ ਅੰਸਰ ਇਲਜ਼ਾਮ ਲਾਉਣਾ ਸਾਰੇ ਬੇਬੁਨਿਆਦ ਤੇ ਸਾਰੇ ਝੂਠ